ਜ਼ਿਲ੍ਹਾ ਗੁਰਦਾਸਪੁਰ ਤੋਂ ਇੱਕ ਖਬਰ ਪੇਸ਼ ਕਰਨ ਜਾ ਰਹੇ ਹਾਂ, ਜਿੱਥੇ ਇੱਕ ਪੈਦਲ ਯਾਤਰਾ ਜੋ ਕਿ ਅ, ਕੀੜੀ ਅਫਗਾਨਾ ਤੋਂ ਚੱਲ ਕੇ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਪਹੁੰਚੇਗੀ। ਇਹ ਯਾਤਰਾ ਬਾਈ ਸਾਲ ਤੋਂ ਲਗਾਤਾਰ ਪੈਦਲ ਚੱਲ ਕੇ ਅੰਮ੍ਰਿਤਸਰ ਜਾ ਰਹੀ ਹੈ ਔਰ ਇਸ ਵਾਰ ਤੇਈਵੀਂ ਯਾਤਰਾ ਹੈ ਜੋ ਕਿ ਅ, ਕੀੜੀ ਅਫਗਾਨਾ ਤੋਂ ਚੱਲੀ ਹੈ। ਇਸ ਯਾਤਰਾ ਜਿਹੜੀ ਹੈ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਇਹ ਕੀੜੀ ਅਫਗਾਨਾ ਤੋਂ ਚੱਲ ਕੇ ਅੰਮ੍ਰਿਤਸਰ ਵੱਲ ਜਾ ਰਹੀ ਹੈ, ਜੋ ਕਿ ਰਸਤੇ ਦੇ ਵਿੱਚ ਜਗ੍ਹਾ ਜਗ੍ਹਾ ਤੇ ਇਸ ਯਾਤਰਾ ਦਾ ਅ, ਭਰਵਾਂ ਸਵਾਗਤ ਕੀਤਾ ਗਿਆ ਹੈ। ਲੰਗਰ ਭੰਡਾਰੇ ਲਗਾਏ ਗਏ ਹਨ ਔਰ ਅ, ਜੋ ਮਹਾਂਪੁਰਖ ਇਹ ਯਾਤਰਾ ਨੂੰ ਲੈ ਕੇ ਜਾ ਰਹੇ ਹਨ, ਉਹਨਾਂ ਦਾ ਅ, ਸਵਾਗਤ ਕੀਤਾ ਗਿਆ ਹੈ। ਜਗ੍ਹਾ ਜਗ੍ਹਾ ਤੇ ਮੈਡੀਕਲ ਅ, ਦੀ ਫੈਸਿਲਿਟੀ ਵੀ ਦਿੱਤੀ ਗਈ ਹੈ ਤਾਂ ਜੋ ਰਸਤੇ ਦੇ ਵਿੱਚ ਕਿਸੇ ਨੂੰ ਵੀ ਕੋਈ ਮੁਸ਼ਕਲ ਨਾ ਆਏ।
ਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਆਗਮਨ ਗੁਰਪੁਰਬ ਦੀਆਂ ਖੁਸ਼ੀਆਂ ਵਿੱਚ ਇਹ ਯਾਤਰਾ ਪੈਦਲ ਕੀੜੀ ਅਫਗਾਨਾ ਇਲਾਕਾ ਨਿਵਾਸੀਆਂ ਸੰਗਤਾਂ ਦੇ ਸੰਯੋਗਾਂ ਨਾਲ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੋਂ ਵਰਸਾਏ ਹੋਏ ਬਾਬਾ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਜਿਨ੍ਹਾਂ ਦੇ ਮਹਾਂਪੁਰਖ ਗਿਆਰ੍ਹਵੇਂ ਗਿਆਨਸੀਨ ਬਾਬਾ ਦਇਆ ਸਿੰਘ ਸਾਹਿਬ ਜੀ ਸੱਚਖੰਡ ਵਾਸੀ ਮਹਾਂਪੁਰਖ ਔਰ ਅੱਜ ਦੇ ਮੌਜੂਦਾ ਜਥੇਦਾਰ ਮਹਾਂਪੁਰਸ਼, ਜਿਨ੍ਹਾਂ ਨੇ ਇਹ ਪ੍ਰੇਰਣਾ ਦੇ ਕੇ ਸੰਗਤ ਨੂੰ ਪੈਦਲ ਯਾਤਰਾ ਦੇ ਰੂਪ ਵਿੱਚ ਸਤਿਗੁਰੂ ਰਾਮਦਾਸ ਦੇ ਆਗਮਨ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਤੋਰਿਆ। ਇਹ ਅੱਜ ਤੋਂ ਬਾਈ ਸਾਲ ਪਹਿਲਾਂ ਤੇਈਵੀਂ ਯਾਤਰਾ ਅੱਜ ਦੀ ਜਾ ਰਹੀ ਹੈ। ਗੁਰੂ ਰਾਮਦਾਸ ਦੇ ਆਗਮਨ ਦੀਆਂ ਗੁਰਪੁਰਬ ਦੀਆਂ ਖੁਸ਼ੀਆਂ ਵਿੱਚ ਹੀ ਇਹ ਸਾਰਾ ਸੰਬੰਧ ਪੈਦਲ ਯਾਤਰਾ ਸੰਗਤਾਂ ਦਾ, ਆਪ ਸੰਗਤਾਂ ਦਾ ਸੰਯੋਗ, ਸੰਗਤਾਂ ਰੱਬ ਰੱਬ ਦਾ ਨਾਮ ਵਾਹਿਗੁਰੂ ਸਿਮਰਨ ਕਰਦੀਆਂ ਤੁਰੀਆਂ ਜਾਂਦੀਆਂ। ਇਹ ਪੈਦਲ ਯਾਤਰਾ ਮਹਾਂਪੁਰਸ਼ਾਂ ਦੀ ਪ੍ਰੇਰਣਾ ਬਾਬਾ ਦਇਆ ਸਿੰਘ ਸਾਹਿਬ ਜੀ ਦੇ ਨਾਲ ਔਰ ਸੰਗਤਾਂ ਦੇ ਸੰਯੋਗ ਨਾਲ ਹਰ ਸਾਲ ਹੀ ਇਸੇ ਦਿਨ ਤੋਂ ਸੱਤ ਅਕਤੂਬਰ ਤੋਂ ਇਹ ਯਾਤਰਾ ਸ਼ੁਰੂ ਹੁੰਦੀ ਹੈ। ਆ ਅੱਜ ਦੀ ਰਾਤਰੀ ਫਲਾਹੀ ਸਾਹਿਬ ਗੁਰੂ ਨਾਨਕ ਸਾਹਿਬ ਦੇ ਅਸਥਾਨ ਤੇ ਔਰ ਅੱਠ ਵਾਲੀ ਰਾਤਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਸਥਾਨ ਅਲਕੜਾ ਨਗਰ ਝੰਡੇ ਵਿਖੇ ਔਰ ਤੀਸਰੇ ਦਿਨ ਦੀ ਯਾਤਰਾ ਸੱਚਖੰਡ ਹਰਿਮੰਦਰ ਸਾਹਿਬ ਵਿਖੇ ਸਫਲ ਹੋ ਕੇ ਪਹੁੰਚਦੀ ਹੈ। ਸਤਿਗੁਰੂ ਕਿਰਪਾ ਕਰਨ, ਇਸ ਤਰ੍ਹਾਂ ਹੀ ਇਹ ਯਾਤਰਾ ਨੂੰ ਆਸ਼ੀਰਵਾਦ ਬਖਸ਼ਣ, ਆਪ ਸੰਗਤਾਂ ਦਾ ਸੰਯੋਗ ਮਿਲੇ ਔਰ ਸਤ ਪੁਰਸ਼ਾਂ ਦਾ ਮਿਲਾਪ ਹੁੰਦਾ ਰਹੇ ਤੇ ਸੇਵਾ ਚੜ੍ਹਦੀ ਕਲਾ ਵਿੱਚ ਚੱਲਦੀ ਰਹੇ। ਇਹ ਜਿਹੜੀ ਯਾਤਰਾ ਹੈ ਤਕਰੀਬਨ ਸੱਠ ਸੱਤਰ ਕਿਲੋਮੀਟਰ ਤੇ ਹੈ ਹੀ ਹੈ।
ਹਾਂਜੀ ਹਾਂਜੀ ਪਝੱਤਰ ਅੱਸੀ ਕਿਲੋਮੀਟਰ।
ਅੱਸੀ ਦਾ ਲਾ ਲਓ, ਕੱਟ ਕਟਾ ਕੇ ਅੱਸੀ ਕਹਿ ਲਓ ਜੀ, ਅੱਸੀ ਤੋਂ ਚੱਲਦੀ ਹੈ। ਇਹ ਦੋ ਰਾਤਰੀਆਂ ਰਸਤੇ ਵਿੱਚ ਚੱਲਦੀਆਂ, ਸੱਤ ਤੋਂ ਚੱਲੀ, ਅੱਠ ਤੇ ਨੌ ਵਿੱਚ ਪਹੁੰਚਦੀ ਸ਼ਾਮ ਨੂੰ, ਦੋ ਰਾਤਰੀ ਰਾਤ ਦਾ
ਤਿੰਨ ਦਿਨ ਦੀ।
ਕਿਹੜੀ ਜਗ੍ਹਾ
ਅਲਕੜਾ ਝੰਡਾ। ਮੈਂ ਪਿੱਛੇ ਬੇਨਤੀ ਕਰ ਰਿਹਾ, ਪਿੰਡ
ਪਿੰਡ ਪਿੰਡ ਕੀੜੀ ਅਫਗਾਨਾ ਤੋਂ ਜੀ
ਕਿਹੜੀ ਜਗ੍ਹਾ ਤੋਂ ਚੱਲ ਕੇ?
ਕੀੜੀ ਹਾਂਜੀ, ਆ ਕੀੜੀ ਅਫਗਾਨਾ ਤੋਂ ਚੱਲਦੀ ਹੈ, ਮਿੱਲ ਵਾਲਾ ਪਿੰਡ ਹਰਗੋਬਿੰਦਪੁਰ ਲਾਗਾ, ਹਰਪੋਵਾਲ ਤੋਂ ਅੱਠ ਕਿਲੋਮੀਟਰ ਅੱਗੇ ਹੈ।
ਕਿਹੜੀ ਜਗ੍ਹਾ ਤੋਂ ਚੱਲ ਕੇ?
ਤੇ ਇਸ ਤਰ੍ਹਾਂ ਪਹਿਲੀ ਰਾਤ ਫਲਾਈ ਸਾਹਿਬ ਗੁਰਦੁਆਰਾ ਗੁਰੂ ਨਾਨਕ ਸਾਹਿਬ ਜੀ, ਦੂਸਰੀ ਅਲਕੜਾ ਝੰਡਾ ਗੁਰੂ ਹਰਗੋਬਿੰਦ ਸਾਹਿਬ ਦਾ ਜਿਹੜਾ ਸਥਾਨ ਹੈ, ਅੱਜ ਦੀ ਰਾਤ ਉੱਥੇ ਹੈ, ਜਵਾਨ ਰਾਤ ਸੱਜਣੇ ਹੈ, ਸਵੇਰੇ ਫਿਰ ਉੱਥੋਂ ਚੱਲਣਾ ਅੱਗੇ ਵੇਰਕਾ ਸਾਰੇ ਸਥਾਨ ਕੱਥੂ ਨੰਗਲ ਦਰਸ਼ਨ ਮੇਲੇ ਕਰਦੇ ਕਰਦੇ ਸਤਿਗੁਰੂ ਦੇ ਚਰਨਾਂ ਵਿੱਚ ਪਹੁੰਚਦੇ ਇਹ ਖੁਸ਼ੀਆਂ ਪ੍ਰਾਪਤ।
ਇਹ ਰਾਤ ਦੇ ਦੀਵਾਨ।
ਵਾਹਿਗੁਰੂ ਜੀ ਕਾ ਖਾਲਸਾ।
ਇਹ ਕੌਮ ਦੀ ਸਤਿਕਾਰਤ ਸਿੱਖੀ ਸ਼ਖਸੀਅਤ ਸੰਤ ਬਾਬਾ ਦਇਆ ਸਿੰਘ ਜੀ ਸੱਚਖੰਡ ਵਾਸੀ, ਜਿਨ੍ਹਾਂ ਨੇ ਸ਼੍ਰੀਮਾਨ ਸੰਤ ਬਾਬਾ ਸਤਨਾਮ ਸਿੰਘ ਜੀ ਜ਼ਿਲ੍ਹਾ ਗੁਰਦਾਸਪੁਰ ਦੇ ਜਥੇਦਾਰ ਸੌਂਪੀ ਔਰ ਇਹਨਾਂ ਨੂੰ ਪ੍ਰੇਰਨਾ ਦੇ ਕੇ, ਇਹਨਾਂ ਦੀ ਇਹਨਾਂ ਨੂੰ ਆਸ਼ੀਰਵਾਦ ਦੇ ਕੇ ਮਹਾਂਪੁਰਸ਼ਾਂ ਦੀ ਬਹੁਤ ਬੰਦਗੀ ਆ। ਕਰਨੀ ਵਾਲੇ ਨੇ, ਕਥਨੀ ਵਾਲੇ ਨੇ, ਹਠੀ ਜਪੀ ਤਪੀ ਨੇ ਔਰ ਇਲਾਕੇ ਦੀਆਂ ਸੰਗਤਾਂ ਨੂੰ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਲੜ ਜੋੜ ਰਹੇ ਨੇ। ਅੰਮ੍ਰਿਤ ਸੰਚਾਰ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਦਿਨ ਰਾਤ ਇੱਕ ਕਰਕੇ ਕਰ ਰਹੇ ਨੇ। ਆਪ ਜਪੇ ਅਵਰਾ ਨਾਮ ਜਪਾਵੇ, ਸੁਣ ਕਹਿਤ ਰਹਿਤ ਗਤ ਪਾਵੇ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਇਹਨੇ ਸ਼੍ਰੀਮਾਨ ਸ਼੍ਰੀ ਸੰਤ ਬਾਬਾ ਸਤਨਾਮ ਸਿੰਘ ਜੀ, ਜਿਨ੍ਹਾਂ ਦੀ ਪ੍ਰੇਰਨਾ ਸਦਕਾ ਇਹ ਯਾਤਰਾ ਦੇ ਮੁਖੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।